ਸੋ ਚੀਨ ਦੇ ਵਿੱਚ ਆਏ ਭੂਚਾਲ ਨੂੰ ਲੈ ਕੇ ਇੱਕ ਸੌ ਤੀਹ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ, ਅੰਕੜਾ ਪਾਰ ਹੋ ਚੁੱਕਿਆ ਹੈ। ਦੱਸ ਦਈਏ ਕਿ ਸੋਮਵਾਰ ਨੂੰ ਜਿਹੜਾ ਇਹ ਭੂਚਾਲ ਆਇਆ ਸੀ, ਬਹੁਤ ਹੀ ਖਤਰਨਾਕ ਭੂਚਾਲ, ਜਿਸ ਦੀ ਤੀਬਰਤਾ ਮਾਪੀ ਗਈ ਸੀ ਛੇ ਪੁਆਇੰਟ ਦੋ। ਤਾਂ ਦੱਸ ਦਈਏ ਕਿ ਇਸ ਵੇਲੇ ਮਾਹੌਲ ਬਹੁਤ ਹੀ ਖਰਾਬ ਹੋ ਚੁੱਕਿਆ ਹੈ, ਕਿੰਨੇ ਲੋਕ ਜਿਹੜੇ ਨੇ ਮਲਬੇ ਹੇਠਾਂ ਦਬ ਚੁੱਕੇ ਨੇ। ਹਾਲਾਂਕਿ ਟੀਮਾਂ ਬਚਾਅ ਕਾਰਜ ਦੇ ਲਈ ਆਈਆਂ ਹੋਈਆਂ ਨੇ, ਬਹੁਤ ਲੋਕਾਂ ਨੂੰ ਕੱਢਿਆ, ਜਿਸ ਦੌਰਾਨ ਹੁਣ ਦੀ ਜੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸੱਤ ਸੌ ਲੋਕ ਜਿਹੜੇ ਨੇ ਜ਼ਖਮੀ ਹੋ ਗਏ ਨੇ। ਸੋ ਵੱਡੀ ਖਬਰ ਹੈ, ਉੱਤਰ ਪੱਛਮੀ ਚੀਨ ਦੇ ਪਹਾੜੀ ਖੇਤਰ 'ਚ ਆਏ ਛੇ ਪੁਆਇੰਟ ਦੋ ਤੀਬਰਤਾ ਦੇ ਭੂਚਾਲ 'ਚ ਘੱਟੋ ਘੱਟ ਇੱਕ ਸੌ ਇਕੱਤੀ ਲੋਕਾਂ ਦੀ ਮੌਤ ਹੋਈ ਹੈ। ਅਧਿਕਾਰੀਆਂ ਨੇ ਇਹ ਮੰਗਲਵਾਰ ਨੂੰ ਦੱਸਿਆ ਸੀਗਾ ਕਿ ਭੂਚਾਲ ਕਾਰਨ ਕਈ ਘਰ ਮਲਬੇ 'ਚ ਆ ਗਏ ਨੇ ਤੇ ਕੜਾਕੇ ਦੀ ਠੰਡ 'ਚ ਲੋਕਾਂ ਨੂੰ ਘਰਾਂ 'ਚੋਂ ਬਾਹਰ ਰਹਿਣਾ ਪਿਆ। ਉਹਨਾਂ ਕਿਹਾ ਕਿ ਪਿਛਲੇ ਨੌਂ ਸਾਲਾਂ ਦੇ ਵਿੱਚ ਚੀਨ ਵਿੱਚ ਆਉਣ ਵਾਲਾ ਇਹ ਸਭ ਤੋਂ ਸ਼ਕਤੀਸ਼ਾਲੀ ਭੂਚਾਲ ਹੈ। ਅਧਿਕਾਰੀਆਂ ਤੇ ਚੀਨੀ ਮੀਡੀਆ ਦੀ ਰਿਪੋਰਟਾਂ ਦੇ ਅਨੁਸਾਰ ਸੋਮਵਾਰ ਅੱਧੀ ਰਾਤ ਤੋਂ ਜਿਹੜਾ ਇਹ ਭੂਚਾਲ ਆਇਆ ਸੀਗਾ, ਸੱਤ ਸੌ ਤੋਂ ਵੱਧ ਲੋਕ ਜ਼ਖਮੀ ਹੋ ਗਏ। ਉਹਨਾਂ ਕਿਹਾ ਕਿ ਭੂਚਾਲ ਦੇ ਕਾਰਨ ਗਾਂਸੂ ਤੇ ਕਿੰਗਹਾਈ ਪ੍ਰਾਂਤਾਂ ਦੇ ਵਿੱਚ ਸੜਕਾਂ ਨੁਕਸਾਨੀਆਂ ਗਈਆਂ ਨੇ ਤੇ ਬਿਜਲੀ ਅਤੇ ਸੰਚਾਰ ਸੇਵਾਵਾਂ ਦੇ ਵਿੱਚ ਵਿਘਨ ਪਿਆ। ਭੂਚਾਲ ਦੇ ਤੇਜ਼ ਝਟਕਿਆਂ ਦੇ ਕਾਰਨ ਕਈ ਇਮਾਰਤਾਂ ਨੂੰ ਨੁਕਸਾਨ ਪਹੁੰਚਿਆ ਤੇ ਐਮਰਜੈਂਸੀ ਕਰਮਚਾਰੀ ਢਹਿ ਢੇਰੀ ਇਮਾਰਤਾਂ ਦੇ ਮਲਬੇ ਚੋਂ ਲੋਕਾਂ ਨੂੰ ਲੱਭਣ 'ਚ ਲੱਗੇ ਹੋਏ ਨੇ। ਮਾ ਡੋਂਗ ਡੋਂਗ ਨਾਂ ਦੇ ਇੱਕ ਵਿਅਕਤੀ ਨੇ ਦੱਸਿਆ ਕਿ ਉਸਦੇ ਘਰ ਦੇ ਤਿੰਨ ਬੈੱਡਰੂਮ ਤਬਾਹ ਹੋ ਗਏ ਨੇ, ਉਸਦੀ ਦੁਕਾਨ ਪੂਰੀ ਤਰ੍ਹਾਂ ਜਿਹੜਾ ਉਹਦਾ ਹਿੱਸਾ ਤਬਾਹ ਹੋ ਚੁੱਕਿਆ ਹੈ। ਚਾਈਨਾ ਭੂਚਾਲ ਨੈਟਵਰਕ ਕੇਂਦਰ ਮੁਤਾਬਕ ਭੂਚਾਲ ਦਾ ਕੇਂਦਰ ਗਾਂਸੂ ਦੇ ਜਿਸ਼ੀਸ਼ਾਨ ਕਾਉਂਟੀ 'ਚ ਜ਼ਮੀਨ ਤੋਂ ਦਸ ਕਿਲੋਮੀਟਰ ਦੀ ਡੂੰਘਾਈ ਤੇ ਸਥਿਤ ਹੈ। ਅਮਰੀਕੀ ਭੂ ਵਿਗਿਆਨ ਸਰਵੇਖਣ ਦੇ ਭੂਚਾਲ ਦੀ ਤੀਬਰਤਾ ਪੰਜ ਪੁਆਇੰਟ ਨੌਂ ਮਾਪੀ ਗਈ ਹੈ। ਸੋ ਇੱਕ ਸੌ ਤੇਰਾਂ ਲੋਕਾਂ ਦੀ ਖਬਰ ਦੀ ਜਿਹੜੀ ਪੁਸ਼ਟੀ ਕੀਤੀ ਗਈ ਸੀਗੀ ਪਹਿਲਾਂ, ਤਾਂ ਹੁਣ ਜਿਹੜਾ ਵਧਣਾ ਸ਼ੁਰੂ ਹੋ ਗਿਆ ਹੈਗਾ ਤੀਬਰਤਾ, ਜਿਹੜੇ ਝਟਕੇ ਜਿਹੜੇ ਬਹੁਤ ਹੀ ਜ਼ਿਆਦਾ ਮਹਿਸੂਸ ਕੀਤੇ ਗਏ ਸੀਗੇ। ਤਾਂ ਕਿੰਗਹਾਈ ਦੇ ਵਿੱਚ ਅਠਾਰਾਂ ਲੋਕਾਂ ਦੀ ਮੌਤ ਹੋਈ ਸੀਗੀ, ਉਦੋਂ ਅਠਾਨਵੇਂ ਇੱਕ ਸੌ ਅਠਾਨਵੇਂ ਲੋਕ ਜ਼ਖਮੀ ਹੋਏ ਸੀ। ਤਾਂ ਲਗਾਤਾਰ ਇਹ ਅੰਕੜੇ ਵਧਣੇ ਸ਼ੁਰੂ ਹੋ ਚੁੱਕੇ ਨੇ। ਤਾਂ ਭਿਆਨਕ, ਬੇਹੱਦ ਹੀ ਹੈਰਾਨੀਜਨਕ, ਬਹੁਤ ਹੀ ਕਹਿ ਸਕਦੇ ਹਾਂ ਖਤਰਨਾਕ ਤਸਵੀਰਾਂ ਜੋ ਸਾਹਮਣੇ ਆਈਆਂ ਨੇ, ਜਿਸ ਤਰ੍ਹਾਂ ਚੀਨ ਦੇ ਵਿੱਚ ਭੂਚਾਲ ਆਇਆ, ਇਹ ਅੰਕੜਾ ਹਜੇ ਹੋਰ ਵੀ ਹੋਣਾ ਹੈ, ਇਹ ਅੰਕੜਾ ਹੋਰ ਵੀ ਅੱਗੇ ਵਧਣਾ ਜਾਣਾ ਹੈ। ਸੋ ਲਗਾਤਾਰ ਤੁਹਾਡੇ ਨਾਲ ਇਸੇ ਨੂੰ ਲੈ ਕੇ ਜਾਣਕਾਰੀ ਸਾਂਝੀ ਕਰ ਰਹੇ ਹਾਂ। ਵਧੇਰੇ ਅਪਡੇਟਸ ਦੇ ਲਈ ਜੁੜੇ ਰਹੋ On Air ਦੇ ਨਾਲ। ਮੈਨੂੰ ਦਿਓ ਆਗਿਆ, ਸਤਿ ਸ਼੍ਰੀ ਅਕਾਲ। ਸੋ ਚੀਨ ਦੇ ਵਿੱਚ ਆਏ ਭੂਚਾਲ ਨੂੰ ਲੈ ਕੇ ਇੱਕ ਸੌ ਤੀਹ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ, ਅੰਕੜਾ ਪਾਰ ਹੋ ਚੁੱਕਿਆ ਹੈ। ਦੱਸ ਦਈਏ ਕਿ ਸੋਮਵਾਰ ਨੂੰ ਜਿਹੜਾ ਇਹ ਭੂਚਾਲ ਆਇਆ ਸੀ, ਬਹੁਤ ਹੀ ਖਤਰਨਾਕ ਭੂਚਾਲ, ਜਿਸ ਦੀ ਤੀਬਰਤਾ ਮਾਪੀ ਗਈ ਸੀ ਛੇ ਪੁਆਇੰਟ ਦੋ। ਤਾਂ ਦੱਸ ਦਈਏ ਕਿ ਇਸ ਵੇਲੇ ਮਾਹੌਲ ਬਹੁਤ ਹੀ ਖਰਾਬ ਹੋ ਚੁੱਕਿਆ ਹੈ, ਕਿੰਨੇ ਲੋਕ ਜਿਹੜੇ ਨੇ ਮਲਬੇ ਹੇਠਾਂ ਦਬ ਚੁੱਕੇ ਨੇ। ਹਾਲਾਂਕਿ ਟੀਮਾਂ ਬਚਾਅ ਕਾਰਜ ਦੇ ਲਈ ਆਈਆਂ ਹੋਈਆਂ ਨੇ, ਬਹੁਤ ਲੋਕਾਂ ਨੂੰ ਕੱਢਿਆ, ਜਿਸ ਦੌਰਾਨ ਹੁਣ ਦੀ ਜੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸੱਤ ਸੌ ਲੋਕ ਜਿਹੜੇ ਨੇ ਜ਼ਖਮੀ ਹੋ ਗਏ ਨੇ। ਸੋ ਵੱਡੀ ਖਬਰ ਹੈ। ਉੱਤਰ ਪੱਛਮੀ ਚੀਨ ਦੇ ਪਹਾੜੀ ਖੇਤਰ 'ਚ ਆਏ ਛੇ ਪੁਆਇੰਟ ਦੋ ਤੀਬਰਤਾ ਦੇ ਭੂਚਾਲ 'ਚ ਘੱਟੋ ਘੱਟ ਇੱਕ ਸੌ ਇਕੱਤੀ ਲੋਕਾਂ ਦੀ ਮੌਤ ਹੋਈ ਹੈ। ਅਧਿਕਾਰੀਆਂ ਨੇ ਇਹ ਮੰਗਲਵਾਰ ਨੂੰ ਦੱਸਿਆ ਸੀਗਾ ਕਿ ਭੂਚਾਲ ਕਾਰਨ ਕਈ ਘਰ ਮਲਬੇ 'ਚ ਆ ਗਏ ਨੇ ਤੇ ਕੜਾਕੇ ਦੀ ਠੰਡ 'ਚ ਲੋਕਾਂ ਨੂੰ ਘਰਾਂ 'ਚੋਂ ਬਾਹਰ ਰਹਿਣਾ ਪਿਆ। ਉਹਨਾਂ ਕਿਹਾ ਕਿ ਪਿਛਲੇ ਨੌਂ ਸਾਲਾਂ ਦੇ ਵਿੱਚ ਚੀਨ ਵਿੱਚ ਆਉਣ ਵਾਲਾ ਇਹ ਸਭ ਤੋਂ ਸ਼ਕਤੀਸ਼ਾਲੀ ਭੂਚਾਲ ਹੈ। ਅਧਿਕਾਰੀਆਂ ਤੇ ਚੀਨੀ ਮੀਡੀਆ ਦੀ ਰਿਪੋਰਟਾਂ ਦੇ ਅਨੁਸਾਰ ਸੋਮਵਾਰ ਅੱਧੀ ਰਾਤ ਤੋਂ ਜਿਹੜਾ ਇਹ ਭੂਚਾਲ ਆਇਆ ਸੀਗਾ, ਸੱਤ ਸੌ ਤੋਂ ਵੱਧ ਲੋਕ ਜ਼ਖਮੀ ਹੋ ਗਏ। ਉਹਨਾਂ ਕਿਹਾ ਕਿ ਭੂਚਾਲ ਦੇ ਕਾਰਨ ਗਾਂਸੂ ਤੇ ਕਿੰਗਹਾਈ ਪ੍ਰਾਂਤਾਂ ਦੇ ਵਿੱਚ ਸੜਕਾਂ ਨੁਕਸਾਨੀਆਂ ਗਈਆਂ ਨੇ ਤੇ ਬਿਜਲੀ ਅਤੇ ਸੰਚਾਰ ਸੇਵਾਵਾਂ ਦੇ ਵਿੱਚ ਵਿਘਨ ਪਿਆ। ਭੂਚਾਲ ਦੇ ਤੇਜ਼ ਝਟਕਿਆਂ ਦੇ ਕਾਰਨ ਕਈ ਇਮਾਰਤਾਂ ਨੂੰ ਨੁਕਸਾਨ ਪਹੁੰਚਿਆ ਤੇ ਐਮਰਜੈਂਸੀ ਕਰਮਚਾਰੀ ਢਹਿ ਢੇਰੀ ਇਮਾਰਤਾਂ ਦੇ ਮਲਬੇ ਚੋਂ ਲੋਕਾਂ ਨੂੰ ਲੱਭਣ 'ਚ ਲੱਗੇ ਹੋਏ ਨੇ। ਮਾ ਡੋਂਗ ਡੋਂਗ ਨਾਂ ਦੇ ਇੱਕ ਵਿਅਕਤੀ ਨੇ ਦੱਸਿਆ ਕਿ ਉਸਦੇ ਘਰ ਦੇ ਤਿੰਨ ਬੈੱਡਰੂਮ ਤਬਾਹ ਹੋ ਗਏ ਨੇ, ਉਸਦੀ ਦੁਕਾਨ ਪੂਰੀ ਤਰ੍ਹਾਂ ਜਿਹੜਾ ਉਹਦਾ ਹਿੱਸਾ ਤਬਾਹ ਹੋ ਚੁੱਕਿਆ ਹੈ। ਚਾਈਨਾ ਭੂਚਾਲ ਨੈਟਵਰਕ ਕੇਂਦਰ ਮੁਤਾਬਕ ਭੂਚਾਲ ਦਾ ਕੇਂਦਰ ਗਾਂਸੂ ਦੇ ਜਿਸ਼ੀਸ਼ਾਨ ਕਾਉਂਟੀ 'ਚ ਜ਼ਮੀਨ ਤੋਂ ਦਸ ਕਿਲੋਮੀਟਰ ਦੀ ਡੂੰਘਾਈ ਤੇ ਸਥਿਤ ਹੈ। ਅਮਰੀਕੀ ਭੂ ਵਿਗਿਆਨ ਸਰਵੇਖਣ ਦੇ ਭੂਚਾਲ ਦੀ ਤੀਬਰਤਾ ਪੰਜ ਪੁਆਇੰਟ ਨੌਂ ਮਾਪੀ ਗਈ ਹੈ। ਸੋ ਇੱਕ ਸੌ ਤੇਰਾਂ ਲੋਕਾਂ ਦੀ ਖਬਰ ਦੀ ਜਿਹੜੀ ਪੁਸ਼ਟੀ ਕੀਤੀ ਗਈ ਸੀਗੀ ਪਹਿਲਾਂ, ਤਾਂ ਹੁਣ ਜਿਹੜਾ ਵਧਣਾ ਸ਼ੁਰੂ ਹੋ ਗਿਆ ਹੈਗਾ ਤੀਬਰਤਾ, ਜਿਹੜੇ ਝਟਕੇ ਜਿਹੜੇ ਬਹੁਤ ਹੀ ਜ਼ਿਆਦਾ ਮਹਿਸੂਸ ਕੀਤੇ ਗਏ ਸੀਗੇ। ਤਾਂ ਕਿੰਗਹਾਈ ਦੇ ਵਿੱਚ ਅਠਾਰਾਂ ਲੋਕਾਂ ਦੀ ਮੌਤ ਹੋਈ ਸੀਗੀ, ਉਦੋਂ ਅਠਾਨਵੇਂ ਇੱਕ ਸੌ ਅਠਾਨਵੇਂ ਲੋਕ ਜ਼ਖਮੀ ਹੋਏ ਸੀ। ਤਾਂ ਲਗਾਤਾਰ ਇਹ ਅੰਕੜੇ ਵਧਣੇ ਸ਼ੁਰੂ ਹੋ ਚੁੱਕੇ ਨੇ। ਤਾਂ ਭਿਆਨਕ, ਬੇਹੱਦ ਹੀ ਹੈਰਾਨੀਜਨਕ, ਬਹੁਤ ਹੀ ਕਹਿ ਸਕਦੇ ਹਾਂ ਖਤਰਨਾਕ ਤਸਵੀਰਾਂ ਜੋ ਸਾਹਮਣੇ ਆਈਆਂ ਨੇ, ਜਿਸ ਤਰ੍ਹਾਂ ਚੀਨ ਦੇ ਵਿੱਚ ਭੂਚਾਲ ਆਇਆ, ਇਹ ਅੰਕੜਾ ਹਜੇ ਹੋਰ ਵੀ ਹੋਣਾ ਹੈ, ਇਹ ਅੰਕੜਾ ਹੋਰ ਵੀ ਅੱਗੇ ਵਧਣਾ ਜਾਣਾ ਹੈ। ਸੋ ਲਗਾਤਾਰ ਤੁਹਾਡੇ ਨਾਲ ਇਸੇ ਨੂੰ ਲੈ ਕੇ ਜਾਣਕਾਰੀ ਸਾਂਝੀ ਕਰ ਰਹੇ ਹਾਂ। ਵਧੇਰੇ ਅਪਡੇਟਸ ਦੇ ਲਈ ਜੁੜੇ ਰਹੋ On Air ਦੇ ਨਾਲ। ਮੈਨੂੰ ਦਿਓ ਆਗਿਆ, ਸਤਿ ਸ਼੍ਰੀ ਅਕਾਲ।